ਬਾਈ ਸਹੀ ਸਹੀ ਜੀ ਫੌਜੀਆ ਗੱਲ ਕਰੀਂ।
ਹਾਂਜੀ।
ਦੁੱਧ ਕਿੰਨਾ ਦਿੰਦੀ ਹੈ ਤੇਰੇ ਕੋਲ?
ਹੁਣ ਬਾਈ 11 ਲੀਟਰ ਜਮਾ ਤਿਆਰ ਆ ਬੱਚੇ ਸਮੇਤ।
ਠੀਕ ਆ, ਵੀ ਅਗਲਾ ਭਾਵੇਂ ਦੀ 10 ਟਾਈਮ ਚੋਲੇ ਆ।
15,000 ਇੱਕ ਹਫ਼ਤਾ ਚੋਈ ਜਾਵੇ, ਆਪਾਂ ਨੂੰ ਜਿੰਨਾ ਚਿਰ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਚੌਕੇ ਤੇ ਜ਼ਿਲ੍ਹੇ ਬਠਿੰਡੇ ਤੋਂ ਆ। ਬਾਈ ਸ਼ਿੰਦੇ ਫੌਜੀ ਦੇ ਘਰੋਂ ਦੋਸਤੋ ਵੀਡੀਓ ਆ ਤੇ ਦੋ ਨਗ ਬਾਈ ਨੇ ਸੇਲ ਕਰਨੇ ਆ। ਜਾਇਜ਼ ਮੁੱਲ ਦੀਆਂ ਜਮਾ ਬਿਲਕੁਲ ਦੋ ਤੁਹਾਨੂੰ ਆਪਾਂ ਗਾਵਾਂ ਵਹਿੜਾਂ ਦਿਖਾ ਦਾਂਗੇ। ਜਿਹੜੇ ਭਰਾ ਨੂੰ ਜਿਹੜਾ ਦੋਨਾਂ ਚੋਂ ਕੋਈ ਵੀ ਫਿੱਟ ਆਉਂਦਾ ਕੋਲੇ ਆ ਜਾਓ ਤਸੱਲੀ ਕਰਕੇ। ਤੇ ਦੁੱਧ ਬਾਈ ਕਹਿੰਦਾ ਜਿੰਨੇ ਟਾਈਮ ਆਪਾਂ ਮਰਜ਼ੀ ਚੋ ਸਕਦਾ, ਜਿੰਨਾ ਕਿਲੋ ਕਹਿਤਾ ਓਨਾ ਤੇ ਪੂਰੇ ਉਤਰਾਂਗੇ। 10 ਦਾ 10 ਹੋਊਗਾ, 11 ਦਾ 11 ਹੋਊਗਾ ਵੀਰੇ। ਤੇ ਭਾਅ ਜਮਾ ਬਿਲਕੁਲ ਜਾਇਜ਼ ਹੋਣਗੇ। ਵੀਰੇ ਕੀ ਹਾਲ ਆ ਵੀਰੇ?
ਠੀਕ ਠਾਕ ਬਾਈ, ਵਧੀਆ।
ਪਹਿਲਾਂ ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਤੇ ਐਡਰੈਸ ਦੱਸ ਦਿਓ ਕਿੱਥੇ ਜੇ ਘਰ ਆਪਣਾ।
ਮੋਬਾਈਲ ਨੰਬਰ 79868 84352।
ਹਾਂਜੀ। ਠੀਕ ਹੈ।
ਨਾਂ ਛਿੰਦਾ ਫੌਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਬਾਈ।
ਹਾਂ, ਠੀਕ ਠੀਕ ਆ, ਠੀਕ ਆ।
ਗਲੀ ਨੰਬਰ 17।
17 ਨੰਬਰ ਗਲੀ 'ਚ ਤੁਹਾਡਾ ਘਰ ਆ ਹਨਾ?
ਪਹਿਲਾ ਹੀ ਘਰ ਹੈ ਆਪਣਾ।
ਠੀਕ ਆ, ਪਹਿਲਾਂ ਹੀ ਬਾਈ ਦਾ ਘਰ ਆ। ਤੇ ਦੋ ਨਗ ਆ ਗਏ ਬਾਈ ਛਿੰਦੇ, ਇੱਕ ਤਾਂ ਉਹ ਖੜੀ ਆ ਤਾਜੀ ਸੂਈ ਤੇ ਇੱਕ ਆਹ ਬੈੜ ਆ ਹਨਾ।
ਹਾਂ ਬਾਈ, ਦੋ ਨਗ। ਹਾਂਜੀ, ਇੱਕ ਆ ਇਹ।
ਹਾਂ, ਕਿੰਨਵਾਂ ਸੂਆ ਸੂਈ ਆ? ਤੇ ਤੀਜਾ ਸੂਆ ਸੂਈ ਆ।
ਇਹ ਤੀਜਾ ਸੂਆ ਬਾਈ।
ਕਿੰਨੇ ਦਿਨਾਂ ਦੀ ਸੂਈ ਆ ਵੀਰੇ?
ਇਹਨੂੰ ਹੋ ਗਏ ਬਾਈ ਅੱਜ 23-24 ਦਿਨ ਹੋ ਗਏ ਸੂਈ ਨੂੰ।
23-24 ਦਿਨ ਹੋ ਗਏ।
ਹਾਂ
ਤੇ ਬਾਈ ਸਹੀ ਸਹੀ ਜੀ ਫੌਜੀਆ ਗੱਲ ਕਰੀਂ, ਦੁੱਧ ਕਿੰਨਾ ਦਿੰਦੀ ਹੈ ਤੇਰੇ ਕੋਲੇ?
ਹਾਂਜੀ। ਹੁਣ ਬਾਈ 11 ਲੀਟਰ ਜਮਾ ਤਿਆਰ ਆ ਬੱਚੇ ਸਮੇਤ।
ਠੀਕ ਆ, ਵੀ ਅਗਲਾ ਭਾਵੇਂ ਦੀ 10 ਟਾਈਮ ਚੋਲੇ ਆ।
15,000 ਇੱਕ ਹਫ਼ਤਾ ਚੋਈ ਜਾਵੇ, ਆਪਾਂ ਨੂੰ ਜਿੰਨਾ ਚਿਰ ਤਸੱਲੀ ਨਹੀਂ ਹੁੰਦੀ ਓਨਾ ਚਿਰ ਚੋਈ ਜਾਵੇ ਅਗਲਾ।
ਹਾਂ, 11 ਕਿਲੋ ਦੁੱਧ ਆ, ਵਧੀਆ ਠੰਡੀ ਸੀਲ ਆ।
ਪੂਰੀ ਵਧੀਆ ਬਾਈ, ਕੋਈ ਉਲਾਂਭਾ ਨਹੀਂ। ਮਗਰ ਵੱਛੀ ਆ ਬਾਈ, ਰਾਠੀ ਤੇ ਜਾਂ ਇਹਦਾ ਸਾਹੀਵਾਲ ਦਾ ਕ੍ਰਾਸ ਆ।
ਮਗਰ ਇਹਦੇ ਵੱਛੀ ਆ। ਹਾਂ, ਰਾਠੀ ਸਾਹੀਵਾਲ ਕ੍ਰਾਸ ਜੀ ਆ ਗਈ।
ਹਾਂ
ਤੇ ਇਹਨੂੰ ਵੀਰੇ ਫੌਜੀਆ ਤੋਰ ਲਾ ਇੱਧਰ ਨੂੰ, ਤੋਰ ਕੇ ਦੋਸਤੋ ਚੈੱਕ ਕਰਾਉਂਦੇ ਆ ਤੇ ਭਾਅ ਆਪਾਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਨੰਬਰ ਆ ਜਿਹੜਾ ਭਰਾ ਦਾ ਵੀਡੀਓ ਦੇ ਉੱਪਰ ਚੱਲੀ ਜਾਂਦਾ। ਆਹ ਦੇਖ ਲਓ ਵੀਰੇ, ਥਣਾਂ ਦੀ ਵਧੀਆ ਸੋਹਣੀ ਆ ਗਈ ਗਾਂ ਵੀਰੇ ਤੇ ਠੰਡੀ ਸੀਲ ਆ, ਸਾਊ ਸੁਭਾਅ ਦੀ ਜਮਾ ਐਨ। ਆਹ ਦੇਖੋ, ਨਹੀਂ ਪਸ਼ੂ ਦਾ ਤੁਰਦੇ ਦੇ ਪਤਾ ਲੱਗ ਜਾਂਦਾ, ਉਹੀ ਛਾਲਾਂ ਐਂ ਮਾਰੀ ਜਾਂਦੀਆਂ, ਬਾਹਲੀਆਂ ਅੜਬ ਹੁੰਦਾ ਜਿਹੜੀਆਂ। ਮੋੜ ਲਿਆ ਛਿੰਦੇ। ਆਹ ਦੇਖੋ ਬਾਈ, ਤੇ ਮੁੱਲ ਆ ਜਿਹੜਾ ਤੁਹਾਨੂੰ ਬਾਈ ਉਹ ਵੀ ਕਰਾ ਦਿੰਦਾ। ਜਮਾ ਕਿਸੇ ਬਾਈ ਨੇ ਹਨਾ ਆਪਦਾ ਕੜਾਪਾ ਕੱਢਣਾ, ਜਾਇਜ਼ ਪੈਸੇ ਲਾਉਣੇ ਹੁੰਦੇ ਆ। ਜ਼ਰੂਰੀ ਨਹੀਂ ਹੁੰਦਾ ਵੀ ਹਨਾ ਹਰੇਕ ਭਰਾ ਹੀ ਕੋਈ 80-80 ਕੋਈ ਲੱਖ ਲੱਖ ਰੁਪਈਆ ਲਾ ਦੇ ਹਨਾ ਪਸ਼ੂ ਤੇ। ਕਿਸੇ ਨੇ ਜਾਇਜ਼ ਭਾਅ ਦੇ ਲੈਣੇ ਹੁੰਦੇ ਆ ਪਸ਼ੂ ਵੀਰੇ। ਮਿਡਲ ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਬੰਨ ਲਾ ਬਾਈ ਛਿੰਦੇ। ਛਿੰਦੇ ਬਾਈ ਕੀ ਭਾਅ ਕਰਦਾ? ਜਾਇਜ਼ ਭਾਅ ਕਰੀਂ ਬਸ।
ਭਾਅ ਬਾਈ ਇਹਦਾ ਬਿਲਕੁਲ ਜਾਇਜ਼ ਆ, ਆਪਾਂ ਹਰੇਕ ਦੇ ਲੈਣ ਦੀ ਹੈ, ਲੈਣ ਦੇਣ ਵਧੀਆ।
ਹਾਂ,
38,000 ਚ ਬਈ ਆਪਾਂ ਉਹ ਕਰ ਦਿਆਂਗੇ, ਬਸ 38,000 ਚ।
38,000 ਛੱਡ ਦੇਗਾ। 38,000 ਚ ਕੋਈ ਰਿਆਇਤ ਮੌਕੇ ਤੇ?
ਬਸ ਮਾੜਾ ਮੋਟਾ ਮਾਨ ਤਾਨ ਕਰ ਦਿਆਂਗੇ ਬਈ ਅਗਲੇ ਦਾ।
38 ਚੋਂ ਵੀ ਬਾਈ ਕਹਿੰਦਾ ਮੌਕੇ ਤੇ ਮਾਨ ਤਾਨ ਹੋ ਜਾ ਵੀਰੇ, ਕਰ ਦਾਂਗੇ। ਬਾਕੀ ਤੁਸੀਂ ਥਣਾਂ ਦੀ ਚੈੱਕ ਕਰ ਲਓ, 10-11 ਕਿਲੋ ਜਮਾ ਖੁੱਲਾ ਦੁੱਧ, ਜਿੰਨੇ ਟਾਈਮ ਤੁਹਾਡਾ ਦਿਲ ਕਰਦਾ ਓਨੇ ਟਾਈਮ ਘਰੇ ਆ ਕੇ ਚੋ ਲਿਓ। 38,000 ਚੋਂ ਵੀ ਬਾਈ ਕਹਿੰਦਾ ਛੋਟ ਛੱਪਾ ਕਰ ਦਾਂਗੇ। ਨੰਬਰ 2 ਤੇ ਆ ਜਾ ਛਿੰਦੇ ਬਾਈ।
ਇਹ ਵੀਰੇ ਕਿੰਨਵਾਂ ਸੂਆ ਸੂਈ ਹੋਈ ਆ ਬੈੜ?
ਇਹ ਬਈ ਦੂਜਾ ਸੂਆ ਸੂਈ ਹੈ ਬੈੜ।
ਦੂਜਾ ਸੂਆ ਸੂਈ ਆ।
ਹਾਂ, ਇਹਨੂੰ ਅੱਜ 8 9 9 ਦਿਨ ਨੂੰ ਹੋ ਗਏ ਸੂਈ ਨੂੰ।
ਠੀਕ ਆ, ਤੇ ਆ ਥੋੜੇ ਥੋੜੇ ਥਣ ਪਿਛਲੇ ਮੋਟੇ ਕਿ ਭਲੂਣ ਆ ਮਾੜੀ ਮੋਟੀ?
ਭਲੂਣ ਵੀ ਹੈ ਬਈ, ਮੈਂ ਗੁੜ ਪਾਤਾ ਸੀਗਾ।
ਠੀਕ ਆ, ਭਲਾ ਚ।
ਹਾਂ, ਕੁਝ ਥਣ ਵੀ ਥੋੜੇ ਨੇੜੇ ਹੈਗੇ ਥੋੜੇ ਜਿਹੇ।
ਕੋਈ ਨਹੀਂ, ਕੋਈ ਨਹੀਂ, ਮਾੜੇ ਮੋਟੇ ਬਾਈ ਕਹਿੰਦਾ ਭਲੂਣ ਵੀ ਹੈ। ਤੇ ਦੁੱਧ ਛਿੰਦੇ ਕਿੰਨਾ ਤਿਆਰ ਹੈ ਇਹਦੇ ਹੱਥ ਸੂਈ?
ਦੁੱਧ ਇਹਦੇ ਥੱਲੇ ਬਈ 10.5 ਲੀਟਰ ਜਮਾ ਚਵਾ ਦਿਆਂਗੇ ਆਪਾਂ।
ਠੀਕ ਆ, ਵੀ 10 ਤੋਂ ਪਾਈ ਆ ਉੱਤੇ ਹੀ ਆ, ਘਟਦਾ ਨਹੀਂ।
ਹਾਂ, ਉੱਤੇ ਹੋਊ, ਘਟਦਾ ਨਹੀਂ।
ਠੀਕ ਹੈ, 10 ਕਿਲੋ ਬਾਈ ਕਹਿੰਦਾ, 10.5 ਕਹਿੰਦਾ, ਚਲੋ 10 ਮੰਨ ਲਓ ਤੁਸੀਂ, ਚਵਾ ਦਾਂਗੇ ਬਾਈ ਕਹਿੰਦਾ, ਉਹ ਤੁਹਾਡੀ ਮਰਜ਼ੀ ਜਿੰਨੇ ਟਾਈਮ ਤੁਸੀਂ ਚੋ ਸਕਦੇ ਹੋ ਹਨਾ ਆਪਦੀ।
ਹਾਂ ਯਾਰ, ਉਹ ਤਾਂ ਭਲਾ ਅਗਲਾ, ਆਪਾਂ ਤਾਂ ਕਹਿੰਦੇ ਇੱਕ ਹਫਤਾ ਬੈਠਾ ਚੋਈ ਜਾਵੇ, ਜਿੰਨਾ ਚਿਰ ਜਮਾਂ ਐਨ ਤਸੱਲੀ ਨਹੀਂ ਹੁੰਦੀ ਅਗਲੇ ਨੂੰ, ਓਨਾ ਚਿਰ ਆਪਾਂ ਕਿਹੜਾ ਕੋਈ ਉਹ ਕਰਨਾ ਬਈ।
ਹਾਂ ਹਾਂ, ਤੇ ਬੱਚਾ ਇਹਦੇ ਪਿੱਛੇ ਬੱਚਾ ਹੈ ਹਨਾ?
ਆ ਜਾ, ਇਹਦੇ ਮਗਰ ਬੱਚਾ ਹੈ ਬਈ।
ਠੀਕ ਆ ਵੀਰੇ, ਠੀਕ ਆ, ਇਹਦੇ ਪਿੱਛੇ ਬੱਚਾ ਵੀਰੇ। ਤੇ ਮੈਲੇ ਮੂਲੇ ਤੋਂ ਚੱਲ ਪਈ ਬਾਈ?
ਮੈਲਾ ਬਈ ਅੱਜ ਹੀ ਚੱਲਿਆ।
ਅੱਜ ਹੀ ਚੱਲੀ ਆ, ਫੇਰ ਤਾਂ ਦੁੱਧ ਵਧੂਗੀ ਫੇਰ ਤਾਂ ਲਾਲਾ।
ਹਾਂ ਹਾਂ ਬਈ,
ਮੈਲੇ ਤੋਂ ਬਾਅਦ ਪਸ਼ੂ ਕਿਲੋ 2 ਕਿਲੋ ਉੱਤੇ ਹੋ ਹੀ ਜਾਂਦਾ ਹਨਾ।
ਇੰਨਾ ਕੁ ਤਾਂ ਵਧਣਾ ਚਾਹੀਦਾ ਬਈ, ਬਾਕੀ ਸੇਵਾ ਵੀ ਹੈ ਬਈ ਅਗਲੇ ਦੀ ਹਨਾ।
ਹਾਂ, ਸੇਵਾ ਜੇ ਚੰਗੀ ਹੋ ਜੇ। ਤੇ ਛਿੰਦੇ ਵੀਰੇ ਇਹਦਾ ਕੀ ਭਾਅ ਕਰਦਾ ਜਾਇਜ਼?
ਇਹਦਾ ਬਈ ਜਾਇਜ਼ ਹੀ ਹੈ, ਜਿਵੇਂ ਪਹਿਲਾ ਦੂਜਾ ਸੂਆ ਹੈ, ਨਵਾਂ ਅੰਗ ਹੈ, ਬਸ 40,000 ਦੀ ਬੈਠ ਦੇ ਦਿਆਂਗੇ ਆਪਾਂ।
40 ਦੀ ਦੇ ਦੇਂਗਾ? ਕੋਈ ਰਿਆਤ ਮੌਕੇ ਤੇ ਉਹ ਜਿਹੀ ਹੋ ਜਾਂਦੀ ਹੈ ਹਨਾ।
ਹਾਂ, 40 ਦੀ। ਉਹ ਮਾਨ ਤਾਨ ਕਰ ਦਿਆਂਗੇ ਬਈ, ਜਿਹੋ ਜਿਹਾ ਆਪਾਂ ਆਊਗਾ ਕੋਈ ਵੀਡੀਓ ਦੇਖ ਕੇ।
ਹਾਂ, ਕੋਈ ਰੇਟ ਦੋਸਤੋ ਇਹ ਚੀਜ਼ਾਂ ਦੇ ਫਿਕਸ ਨਹੀਂ ਹੁੰਦੇ। ਬਾਈ ਕਹਿੰਦਾ ਇਹਦੇ ਚੋਂ ਵੀ ਜਿੰਨਾ ਹੋ ਸਕਿਆ ਮਾਨ ਤਾਨ ਕਰ ਦਾਂਗੇ। ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਈ ਨੂੰ ਮੌੜ ਮੰਡੀ ਆ ਗਈ। ਵੀਡੀਓ ਉੱਤੇ ਭਰਾ ਦਾ ਨੰਬਰ ਚੱਲੀ ਜਾਂਦਾ, ਦੋਨੇ ਨਗਾਂ ਚੋਂ ਜਿਹੜਾ ਵੀ ਕਿਸੇ ਭਰਾ ਨੂੰ ਫਿੱਟ ਆਉਂਦਾ ਕਰ ਲਿਓ ਫੋਨ। ਜੇ ਕਿਸੇ ਭਰਾ ਨੇ ਵਿਕਾਊ ਪਸ਼ੂ ਦੀ ਵੀਡੀਓ ਬਣਾਉਣੀ ਆ, ਮੇਰਾ ਨੰਬਰ ਨੋਟ ਕਰ ਲਓ ਬਾਈ ਜੀ, 7529000631। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।